ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਬਹੁਤ ਸੋਹਣਾ ਟੌਪਿਕ ਲੈ ਕੇ ਆਇਆ, ਬਹੁਤ ਸੋਹਣਾ ਵਿਸ਼ਾ ਹੈ। ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਵੀ ਕਈ ਲੋਕ ਨਾ, ਜਿਨ੍ਹਾਂ ਨਾਲ ਆਪਣਾ ਰਿਲੇਸ਼ਨ ਹੁੰਦਾ, ਚਾਹੇ ਉਹ ਯਾਰੀ ਦੋਸਤੀ 'ਚ ਹੋਣ ਜਾਂ ਰਿਸ਼ਤੇਦਾਰੀ 'ਚ ਹੋਣ ਜਾਂ ਸਾਡੇ ਆਸ ਪੜੋਸ ਆਂਢੀ ਗੁਆਂਢੀ 'ਚ ਹੋਣ, ਜਿਨ੍ਹਾਂ ਨਾਲ ਅਸੀਂ ਉੱਠਦੇ ਬੈਠਦੇ ਹਾਂ, ਕਈ ਵਾਰੀ ਉਹ ਨਾ ਤੁਹਾਡੇ ਸਿਰ ਚੜ੍ਹ ਜਾਂਦੇ ਆ, ਹਨਾ, ਯਾਨੀ ਕਿ ਮਸਤ ਜਾਂਦੇ ਆ। ਉਹ ਕਿਹੜੀਆਂ ਗੱਲਾਂ ਨੇ, ਤਿੰਨ ਗੱਲਾਂ ਅੱਜ ਸ਼ੇਅਰ ਕਰਾਂਗੇ ਵੀ ਇਹ ਤੁਹਾਡੀਆਂ ਗਲਤੀਆਂ ਨੇ। ਤੁਸੀਂ ਇਹ ਗੱਲਾਂ ਜਦੋਂ ਕਰਦੇ ਹੋ ਤਾਂ ਜਿਹੜੇ ਦੂਸਰੇ ਲੋਕ ਹੁੰਦੇ ਆ ਨਾ, ਉਹ ਤੁਹਾਡੇ ਸਿਰ ਚੜ੍ਹ ਕੇ ਬੋਲਣ ਲੱਗ ਜਾਂਦੇ ਆ ਨਾ। ਉਹਨਾਂ ਵਿੱਚੋਂ ਜਿਹੜੀ ਪਹਿਲੀ ਹੈਗੀ ਆ, ਪਹਿਲੇ ਨੰਬਰ ਤੇ ਮੰਨ ਲਓ ਕੋਈ ਤੁਹਾਨੂੰ ਕੋਈ ਫੋਨ ਕਰਦਾ ਹਨਾ, ਤੁਹਾਡਾ ਰਿਸ਼ਤੇਦਾਰ, ਤੁਹਾਡਾ ਦੋਸਤ ਜਾਂ ਤੁਹਾਡੇ ਨੇਬਰ ਵਿੱਚ ਹਨਾ, ਵੀ ਹਾਂ ਯਾਰ, ਮੈਨੂੰ ਤੇਰੀ ਲੋੜ ਪੈ ਗਈ, ਆਪਾਂ ਕਿਤੇ ਜਾ ਕੇ ਆਉਣਾ ਹਨਾ, ਮੰਨ ਲਓ ਦੂਰ ਚਾਹੇ ਨੇੜੇ ਹਨਾ। ਆਪਾਂ ਕੀ ਕਰਦੇ ਹਾਂ? ਆਪਾਂ ਉਸੇ ਟਾਈਮ ਉੱਠ ਕੇ ਤੁਰ ਜਾਂਦੇ ਹਾਂ, ਆਪਾਂ ਜੋ ਮਰਜ਼ੀ ਕੰਮ ਕਰਦੇ ਹੋਈਏ। ਆਪਣੇ ਤੇ ਚਲੋ ਨੇਚਰ ਇਹੋ ਜਿਹੀ ਹੁੰਦੀ ਆ ਵੀ ਆਪਾਂ ਚਲੇ ਜਾਂਦੇ ਹਾਂ, ਪਰ ਹਰ ਵਾਰ ਉਹ ਬੰਦਾ ਜਦੋਂ ਵੀ ਉਹਨੇ ਕਿਤੇ ਆਉਣਾ, ਤੁਹਾਨੂੰ ਬੁਲਾਉਂਦਾ, ਤੁਸੀਂ ਅਵੇਲੇਬਲ ਰਹਿੰਦੇ ਹੋ ਹਨਾ, ਤੇ ਉਹਨੂੰ ਇਹ ਲੱਗਦਾ ਵੀ ਇਹ ਯਾਰ ਬੰਦਾ ਵਿਹਲਾ ਹੀ ਆ ਨਾ, ਫ੍ਰੀ ਆ, ਜਦੋਂ ਮੈਂ ਇਹਨੂੰ ਫੋਨ ਕਰਦਾ ਉਦੋਂ ਹੀ ਆ ਜਾਂਦਾ। ਇਸ ਕਰਕੇ ਉਹ ਨਾ ਤੁਹਾਡੇ ਤੇ ਹਾਵੀ ਹੋਣ ਲੱਗ ਜਾਂਦਾ ਹਨਾ। ਇਹ ਇੱਕ ਰੀਜ਼ਨ ਆ ਵੀ ਉਹ ਹਾਵੀ ਹੋ ਜਾਂਦਾ ਤੇ ਉਹ ਮਸਤ ਜਾਂਦਾ ਇੱਕ ਤਰ੍ਹਾਂ ਨਾਲ ਹਨਾ। ਤੁਹਾਡੀ ਇਹ ਜਿਹੜੀ ਪਹਿਲੀ ਗਲਤੀ ਆ ਨਾ, ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਵੀ ਕੋਈ ਫੋਨ ਕਰਦਾ ਤਾਂ ਹਰ ਵੇਲੇ ਅਵੇਲੇਬਲ ਨਾ ਰਿਹਾ ਕਰੋ। ਹਾਂ, ਜਾਣਾ ਵੀ ਪੈਂਦਾ ਕਿਤੇ ਨਾ ਕਿਤੇ, ਪਰ ਹਰ ਵੇਲੇ ਨਾ ਅਵੇਲੇਬਲ ਰਿਹਾ ਕਰੋ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਲੋਕ ਕਿਉਂ ਮਸਤ ਜਾਂਦੇ ਆ ਜ਼ਿਆਦਾ। ਮੰਨ ਲਓ ਤੁਸੀਂ ਕਿਤੇ ਬੈਠੇ ਹੋ, ਕੋਈ ਪਾਰਟੀ ਵਗੈਰਾ ਤੁਸੀਂ ਅਰੇਂਜ ਕੀਤੀ ਆ ਨਾ, ਪਾਰਟੀ ਵਗੈਰਾ ਕਰਦੇ ਹੋ, ਖਾਣ ਪੀਣ ਦਾ ਕੋਈ ਸਿਸਟਮ ਚੱਲ ਰਿਹਾ ਨਾ, ਚਾਹੇ ਰੈਸਟੋਰੈਂਟ 'ਚ ਬੈਠੇ ਹੋ, ਢਾਬੇ ਤੇ ਬੈਠੇ ਹੋ, ਜਦੋਂ ਬਿੱਲ ਦੇਣ ਦੀ ਵਾਰੀ ਆਉਂਦੀ ਆ ਹਨਾ, ਤਾਂ ਤੁਸੀਂ ਆਪ ਖੁਦ ਕਹਿਣ ਲੱਗ ਜਾਂਦੇ ਹੋ, ਨਹੀਂ ਯਾਰ ਮੈਂ ਦਿੰਦਾ ਬਿੱਲ, ਨਹੀਂ ਯਾਰ ਮੈਂ ਦਿੰਦਾ ਹਨਾ। ਹਰ ਵਾਰੀ ਜਦੋਂ ਇਹ ਚੀਜ਼ ਹੁੰਦੀ ਹੈ ਤਾਂ ਫਿਰ ਉਹ ਅਗਲਾ ਬੰਦਾ ਹਰ ਵਾਰੀ ਇਹੀ ਐਕਸਪੈਕਟ ਕਰਦਾ ਵੀ ਚੱਲ ਯਾਰ ਇਹ ਨਹੀਂ ਦੇ ਦੇਣਾ ਬਿੱਲ ਹਨਾ। ਇਹ ਚੀਜ਼ ਵੀ ਉਹ ਲੋਕਾਂ ਦਾ ਜਿਹੜਾ ਮਸਤਪੁਣਾ ਹੁੰਦਾ ਉਹ ਵਧਾ ਦਿੰਦਾ ਹਨਾ, ਤੇ ਉਹ ਸਿਰ ਚੜ੍ਹ ਜਾਂਦੇ ਆ ਹਨਾ। ਇਹ ਚੀਜ਼ ਨੂੰ ਵੀ ਥੋੜ੍ਹਾ ਇਗਨੋਰ ਕਰਿਆ ਕਰੋ, ਠੀਕ ਹੈ ਜੀ। ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ, ਕੋਈ ਵੀ ਬੰਦਾ ਤੁਹਾਡੇ ਨਾਲ ਤੁਹਾਡੇ ਮੂੰਹ ਤੇ ਮਿੱਠ ਬੋਲੜਾ ਆ ਹਨਾ, ਤੁਹਾਡੀ ਸਿਫਤ ਕਰਦਾ, ਤੁਹਾਡੇ ਨਾਲ ਗੱਲਾਂ ਵਧੀਆ ਕਰਦਾ, ਜਦੋਂ ਤੁਸੀਂ ਪਾਸਾ ਘੁਮਾਉਣੇ ਤਾਂ ਦੂਜੇ ਪਾਸੇ ਉਹ ਤੁਹਾਡੀ ਬੁਰਾਈ ਸ਼ੁਰੂ ਕਰ ਦਿੰਦਾ। ਤੁਹਾਨੂੰ ਹਾਲਾਂਕਿ ਪਤਾ ਵੀ ਹੁੰਦਾ ਵੀ ਉਹ ਮੇਰੇ ਬਾਰੇ ਇਦਾਂ ਬੋਲਦਾ, ਪਰ ਤੁਸੀਂ ਫਿਰ ਵੀ ਪਤਾ ਨਹੀਂ ਕਿਉਂ ਉਹਦੇ ਨਾਲ ਹਨਾ ਘੁਲ ਮਿਲ ਜਾਂਦੇ ਹੋ ਹਨਾ। ਇਹ ਚੀਜ਼ ਦਾ ਵੀ ਉਹ ਫਾਇਦਾ ਚੁੱਕਦਾ, ਉਹਨੂੰ ਇਹ ਲੱਗਦਾ ਵੀ ਇਹ ਬੰਦੇ ਦਾ ਮੇਰੇ ਬਿਨਾਂ ਸਰਨਾ ਨਹੀਂ ਹੈਗਾ, ਇਸ ਲਈ ਉਹ ਬੰਦੇ ਮਸਤ ਜਾਂਦੇ ਆ। ਸੋ ਇਹ ਜਿਹੜੀਆਂ ਤਿੰਨ ਗਲਤੀਆਂ ਆਪਾਂ ਕਾਫੀ ਲੋਕ ਆਪਣੀ ਲਾਈਫ 'ਚ ਕਰਦੇ ਆ, ਜੇ ਇਹਨਾਂ ਨੂੰ ਆਪਾਂ ਸੁਧਾਰ ਲਈਏ ਤਾਂ ਆਪਾਂ ਆਪਣੀ ਲਾਈਫ ਦੇ ਵਿੱਚ ਬਹੁਤ ਵਧੀਆ ਖੁਸ਼ੀ ਨਾਲ ਰਹਿ ਸਕਦੇ ਹਾਂ। ਸੋ ਇਹਨਾਂ ਚੀਜ਼ਾਂ ਨੂੰ ਇਗਨੋਰ ਕਰੋ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। Thank you very much. Sat Sri ਅਕਾਲ ਜੀ।